ਕੱਲ ਮੋੜ ਮੰਡੀ ਸੀ ਅੱਜ ਬਟਾਲਾ ਹੈ ਚਾਰ ਲੋਕਾਂ ਦਾ ਬੇਕਸੂਰਾਂ ਦਾ ਕਤਲਿਆਮ ਹੋ ਗਿਆ ਦੋ ਰਾਈਵਲ ਗਰੁੱਪ ਇੱਕ ਦੂਜੇ ਨੂੰ ਮਾਰ ਗਏ ਹਾਲਾਤ ਐਡੇ ਮਾੜੇ ਨੇ ਪੰਜਾਬ ਦੇ ਗੈਂਗਸਟਰਸ ਦਾ ਰਾਜ ਆ ਅਤੰਕ ਦਾ ਰਾਜ ਆ ਇੱਥੇ ਗੁੰਡਿਆਂ ਦਾ ਰਾਜ ਆ ਇੱਥੇ ਨੋ ਮੈਂ ਲੈਂਡ ਬਣ ਚੁੱਕਿਆ ਜਦੋਂ ਦੇ ਭਗਵੰਤ ਮਾਨ ਦੀ ਸਰਕਾਰ ਇੱਥੇ ਆਮ ਆਦਮੀ ਪਾਰਟੀ ਦੀ ਬਣੀ ਆ ਕੋਈ ਕਿਸੇ ਦੇ ਕੰਟਰੋਲ ਚ ਨਹੀਂ ਪੁਲਿਸ ਇਸ ਤਰ੍ਹਾਂ ਦੀ ਜਿਵੇਂ ਬੇਬਸ ਹੋ ਚੁੱਕੀ ਹੋਵੇ ਨਸ਼ੇ ਤਸਕਰ ਵਾਲੇ ਨਸ਼ੇ ਦੇ ਉੱਤੇ ਭਾਰੀ ਹੋ ਗਏ ਨੇ ਗੈਂਗਸਟਰਸ ਗੈਂਗਸਟਰ ਉਹਨਾ ਸਟੇਟ ਚਲਾ ਰਹੇ ਨੇ ਔਰ ਭਗਵੰਤ ਮਾਨ ਦੇ ਹੱਥ ਕੋਈ ਕੰਟਰੋਲ ਨਹੀਂ ਦਿੱਲੀ ਦੇ ਜਿਹੜੀ ਲੋਕ ਸਰਕਾਰ ਚਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਚੋਂ ਬਹਿ ਕੇ ਰਿਮੋਟ ਕੰਟਰੋਲ ਦੇ ਨਾਲ ਉਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਪੰਜਾਬ ਨੂੰ ਦੋ ਹੀ ਦੋ ਹੀ ਹੱਥੀ ਲੁੱਟਦੇ ਪਏ ਨੇ ਨਸ਼ਾ ਵੇਚ ਕੇ ਲੁੱਟਦੇ ਪਏ ਨੇ ਗੈਂਗਸਟਰਾਂ ਤੋਂ ਹਫ਼ਤਾ ਲੈ ਕੇ ਲੁੱਟਦੇ ਪਏ ਨੇ ਔਰ ਆਮ ਆਦਮੀ ਪਾਰਟੀ ਦੇ ਐਮਐਲਏ ਤੱਕ ਸੁਰੱਖਿਤ ਨਹੀਂ ਭਗਵੰਤ ਮਾਨ ਜੀ ਜਾਗੋ ਜਾਗੋ ਆਪਣੀ ਗੈਰਤ ਨੂੰ ਜਗਾਓ ਜਗਾਓ ਆਪਣੇ ਆਪ ਨੂੰ ਔਰ ਜਾਗੋ ਜੇ ਤੁਸੀਂ ਨਾ ਜਾਗੇ ਇਹ ਪੰਜਾਬ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਜਾਣਾ ਹੈ ਕਈ ਸਾਲਾਂ ਤੱਕ ਵੀ ਇਸ ਪੰਜਾਬ ਦੀ ਜਿਹੜੀ ਤੁਹਾਡੇ ਵੱਲੋਂ ਕੀਤੀ ਤਬਾਈਆ ਇਹਦੀ ਪੂਰਤੀ ਨਹੀਂ ਬਾਝ ਹੋ ਸਕਣੀ ਕੱਲ ਮੋੜ ਮੰਡੀ ਸੀ ਅੱਜ ਬਟਾਲਾ ਹੈ ਚਾਰ ਲੋਕਾਂ ਦਾ ਬੇਕਸੂਰਾਂ ਦਾ ਕਤਲਿਆਮ ਹੋ ਗਿਆ ਦੋ ਰਾਈਵਲ ਗਰੁੱਪ ਇੱਕ ਦੂਜੇ ਨੂੰ ਮਾਰ ਗਏ ਹਾਲਾਤ ਐਡੇ ਮਾੜੇ ਨੇ ਪੰਜਾਬ ਦੇ ਗੈਂਗਸਟਰਸ ਦਾ ਰਾਜ ਆ ਅਤੰਕ ਦਾ ਰਾਜ ਆ ਇੱਥੇ ਗੁੰਡਿਆਂ ਦਾ ਰਾਜ ਆ ਇੱਥੇ ਨੋ ਮੈਨ ਲੈਂਡ ਬਣ ਚੁੱਕਿਆ ਜਦੋਂ ਦੇ ਭਗਵੰਤ ਮਾਨ ਦੀ ਸਰਕਾਰ ਇੱਥੇ ਆਮ ਆਦਮੀ ਪਾਰਟੀ ਦੀ ਬਣੀ ਹੈ ਕੋਈ ਕਿਸੇ ਦੇ ਕੰਟਰੋਲ ਚ ਨਹੀਂ ਪੁਲਿਸ ਇਸ ਤਰ੍ਹਾਂ ਕਿ ਜਿਵੇਂ ਬੇਬਸ ਹੋ ਚੁੱਕੀ ਹੋਵੇ ਨਸ਼ੇ ਤਸਕਰ ਵਾਲੇ ਨਸ਼ੇ ਦੇ ਉੱਤੇ ਭਾਰੀ ਹੋ ਗਏ ਨੇ ਗੈਂਗਸਟਰ ਗੈਂਗਸਟਰ ਉਹਦਾ ਸਟੇਟ ਚਲਾ ਰਹੇ ਨੇ ਔਰ ਭਗਵੰਤ ਮਾਨ ਦੇ ਹੱਥ ਕੋਈ ਕੰਟਰੋਲ ਨਹੀਂ ਦਿੱਲੀ ਦੀ ਜਿਹੜੀ ਲੋਕ ਸਰਕਾਰ ਚਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਚੋਂ ਬਹਿ ਕੇ ਰਿਮੋਟ ਕੰਟਰੋਲ ਦੇ ਨਾਲ ਉਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਪੰਜਾਬ ਨੂੰ ਦੋ ਹੀ ਦੋ ਹੀ ਹੱਥੀ ਲੁੱਟਦੇ ਪਏ ਨੇ ਨਸ਼ਾ ਵੇਚ ਕੇ ਲੁੱਟਦੇ ਪਏ ਨੇ ਗੈਂਗਸਟਰਾਂ ਤੋਂ ਹਫਤਾ ਲੈ ਕੇ ਲੁੱਟਦੇ ਪਏ ਨੇ ਔਰ ਆਮ ਆਦਮੀ ਪਾਰਟ ਦੇ ਐਮ ਐਲ ਏ ਤੱਕ ਸੁਰੱਖਿਤ ਨਹੀਂ ਭਗਵੰਤ ਮਾਨ ਜੀ ਜਾਗੋ ਜਾਗੋ ਆਪਣੀ ਗੈਰਤ ਨੂੰ ਜਗਾਓ ਜਗਾਓ ਆਪਣੇ ਆਪ ਨੂੰ ਔਰ ਜਾਗੋ ਜੇ ਤੁਸੀਂ ਨਾ ਜਾਗੇ ਇਹ ਪੰਜਾਬ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਜਾਣਾ ਹੈ ਕਈ ਸਾਲਾਂ ਤੱਕ ਵੀ ਇਸ ਪੰਜਾਬ ਦੀ ਜਿਹੜੀ ਤੁਹਾਡੇ ਵੱਲੋਂ ਕੀਤੀ ਤਬਾਈਆ ਇਹਦੀ ਪੂਰਤੀ ਨਹੀਂ ਬਾਝ ਹੋ ਸਕਣੀ